ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਗੱਲ ਕਰਨ ਜਾ ਰਹੇ ਹਾਂ ਜੀ ਬਰਕਤ ਵੀਡੀਓ ਬਾਰੇ। ਬਰਕਤ ਵੀਡੀਓ ਵਿੱਚ ਵਿੱਕੀ ਨੂੰ ਸਹੁਰਿਆਂ ਤੋਂ ਜਿਹੜੀ ਗੱਡੀ ਲਿਆਂਦੀ ਸੀ, ਉਸ ਵਿੱਚ ਕੁਝ ਖਰਾਬੀ ਆ ਗਈ, ਜਿਸ ਕਾਰਨ ਉਹ ਗੱਡੀ ਬੰਦ ਹੋ ਗਈ ਤੇ ਵਿੱਕੀ ਚਲਾ ਗਿਆ ਗੱਡੀ ਨੂੰ ਠੀਕ ਕਰਵਾਉਣ ਵਾਸਤੇ। ਪਰ ਜਦੋਂ ਵਿੱਕੀ ਦੀ ਗੱਡੀ ਖੁੱਲ੍ਹੀ ਤਾਂ ਅੱਗੋਂ ਉਹਨਾਂ ਨੇ ਕਹਿ ਦਿੱਤਾ ਕਿ ਇਸ ਵਿੱਚ ਬਹੁਤ ਫਾਲਟ ਪਿਆ ਹੋਇਆ ਹੈ, ਇਸ 'ਤੇ ਘੱਟੋ ਘੱਟ 40 ਤੋਂ 50 ਹਜ਼ਾਰ ਰੁਪਏ ਦਾ ਖਰਚਾ ਹੋਏਗਾ, ਤਾਂ ਜਾ ਕੇ ਇਹ ਗੱਡੀ ਸਹੀ ਹੋਏਗੀ। ਇਹ ਗੱਲ ਸੁਣਦੇ ਸਾਰ ਵਿੱਕੀ ਦੇ ਹੋਸ਼ ਉੱਡ ਜਾਂਦੇ ਹਨ ਤੇ ਉਹ ਸੋਚਾਂ ਵਿੱਚ ਪੈ ਜਾਂਦਾ ਹੈ ਕਿ ਪੈਸੇ ਬਚਾਉਣ ਦੇ ਚੱਕਰ ਵਿੱਚ ਤਾਂ ਮੈਂ ਸਹੁਰਿਆਂ ਦੀ ਗੱਡੀ ਲਈ ਫਿਰਦਾ ਹਾਂ, ਜੇ ਮੇਰੇ ਕੋਲ ਇੰਨੇ ਪੈਸੇ ਹੋਣ ਤਾਂ ਮੈਂ ਆਪਣੀ ਗੱਡੀ ਨਾ ਲੈ ਲਵਾਂ। ਤੇ ਉਹ ਸੋਚਦਾ ਹੈ ਕਿ ਹੁਣ ਕੀ ਕੀਤਾ ਜਾਵੇ। ਉਸ ਤੋਂ ਬਾਅਦ ਉਸ ਦੇ ਦਿਮਾਗ ਵਿੱਚ ਇੱਕ ਆਈਡੀਆ ਆਉਂਦਾ ਹੈ ਤੇ ਉਹ ਉਹ ਸਕੀਮ ਲਾਉਣ ਵਾਸਤੇ ਸਹੁਰਿਆਂ ਦੇ ਘਰ ਜਾਣ ਦੀ ਤਿਆਰੀ ਖਿੱਚ ਲੈਂਦਾ ਹੈ। ਤੇ ਦੂਜੇ ਪਾਸੇ ਡੈਡੀ ਜੀ, ਕਵਲ ਤੇ ਸੰਦੀਪ ਸਾਰੇ ਜਣਿਆਂ ਨਾਲ ਪ੍ਰੀਤ ਆਪਣੇ ਮਨਮੁਟਾਵ ਦੂਰ ਕਰਦੀ ਹੈ। ਸਾਰਿਆਂ ਨੂੰ ਘਰ ਜਾ ਕੇ ਪਿਆਰ ਨਾਲ ਬੁਲਾਉਂਦੀ ਹੈ ਤੇ ਕਵਲ ਤੇ ਸੰਦੀਪ ਤੋਂ ਮਾਫੀ ਮੰਗਦੀ ਹੈ, ਕਿਉਂਕਿ ਉਸ ਨੂੰ ਪਤਾ ਚੱਲ ਚੁੱਕਾ ਹੈ ਕਿ ਵਿੱਕੀ ਤੇ ਉਸਦੀ ਮਾਂ ਬਹੁਤ ਹੀ ਚਲਾਕ ਨੇ ਤੇ ਉਹਨਾਂ ਨੇ ਬਹੁਤ ਹੀ ਚਲਾਕੀਆਂ ਕੀਤੀਆਂ ਨੇ, ਜਿਸ ਕਾਰਨ ਉਸਨੇ ਆਪਣੇ ਭਰਾ ਭਰਜਾਈ ਨੂੰ ਹੀ ਗਲਤ ਸਮਝਿਆ ਤੇ ਇਸ ਵਿੱਚ ਮੰਮੀ ਦਾ ਵੀ ਪੂਰਾ ਸਾਥ ਦਿੱਤਾ। ਭਾਵੇਂ ਮੰਮੀ ਹਜੇ ਤੱਕ ਵੀ ਪ੍ਰੀਤ ਨੂੰ ਇਹੀ ਕਹਿ ਰਹੇ ਨੇ ਕਿ ਤੇਰੀ ਭਰਜਾਈ ਤੇ ਤੇਰਾ ਭਰਾ ਖਰਾਬ ਨੇ, ਉਹ ਨਹੀਂ ਚਾਹੁੰਦੇ ਕਿ ਮੈਂ ਤੈਨੂੰ ਕੁਝ ਦੇਵਾਂ। ਪਰ ਪ੍ਰੀਤ ਇਹ ਗੱਲ ਤੋਂ ਇਨਕਾਰ ਕਰਦੀ ਹੈ ਤੇ ਮੰਮੀ ਨੂੰ ਵੀ ਸਮਝਾਉਂਦੀ ਹੈ ਕਿ ਨਹੀਂ, ਤੁਸੀਂ ਇਹ ਨਾ ਸੋਚੋ, ਭਾਬੀ ਤੇ ਵੀਰਾ ਬਿਲਕੁਲ ਠੀਕ ਨੇ ਤੇ ਇਹਨਾਂ ਮੇਰੇ ਸਹੁਰਿਆਂ ਨੂੰ ਇੰਨੀਆਂ ਚੀਜ਼ਾਂ ਦੇਣ ਦੀ ਕੋਈ ਜ਼ਰੂਰਤ ਨਹੀਂ ਹੈ, ਉਹ ਬਹੁਤ ਹੀ ਜ਼ਿਆਦਾ ਸਹੀ ਨੇ, ਕੋਈ ਲੋੜ ਨਹੀਂ, ਇੰਨੇ ਵੀ ਜ਼ਿਆਦਾ ਗਏ ਗੁਜ਼ਰੇ ਨਹੀਂ ਹਨ ਕਿ ਹਰ ਚੀਜ਼ ਅਸੀਂ ਇਸ ਘਰ ਵਿੱਚੋਂ ਦਈਏ, ਕਿਉਂਕਿ ਇਸ ਨਾਲ ਮੇਰੀ ਵੀ ਇੱਜ਼ਤ ਘਟਦੀ ਜਾ ਰਹੀ ਹੈ। ਪਰ ਮੰਮੀ ਉਸਨੂੰ ਕਹਿੰਦੇ ਨੇ ਕਿ ਤੈਨੂੰ ਕਿਸੇ ਵੀ ਚੀਜ਼ ਦੀ ਲੋੜ ਹੈ, ਤੂੰ ਮੈਨੂੰ ਦੱਸਣਾ ਹੈ, ਸੰਦੀਪ ਤੇ ਕਵਲ ਨੂੰ ਦੱਸਣ ਦੀ ਕੋਈ ਲੋੜ ਨਹੀਂ। ਤੇ ਪ੍ਰੀਤ ਕਹਿੰਦੀ ਹੈ ਕਿ ਕੋਈ ਗੱਲ ਨਹੀਂ ਮੰਮੀ, ਮੈਂ ਆਪਣੀ ਭਾਬੀ ਨਾਲ ਤੇ ਭਰਾ ਨਾਲ ਬਣਾ ਕੇ ਰੱਖਣੀ ਹੈ, ਕਿਉਂਕਿ ਔਖੇ ਸੌਖੇ ਇਹਨਾਂ ਨੇ ਹੀ ਮੇਰੇ ਨਾਲ ਖੜ੍ਹਨਾ ਹੈ ਤੇ ਹਰ ਥਾਂ 'ਤੇ ਇਹਨਾਂ ਨੇ ਹੀ ਮੇਰਾ ਸਾਥ ਦੇਣਾ ਹੈ। ਵਿੱਕੀ ਦੀ ਜਦੋਂ ਗੱਡੀ ਖਰਾਬ ਹੁੰਦੀ ਹੈ, ਉਹ ਸਹੁਰੇ ਘਰ ਵੱਲ ਨੂੰ ਤੁਰਿਆ ਆਉਂਦਾ ਹੈ। ਉਹ ਸੋਚਦਾ ਹੈ ਕਿ ਮੈਂ ਬਹਾਨੇ ਨਾਲ ਨਾਲੇ ਤਾਂ ਗੱਡੀ ਦੇ ਆਉਂਦਾ ਹਾਂ ਤੇ ਨਾਲੇ ਪ੍ਰੀਤ ਨੂੰ ਵੀ ਮਿਲਣ ਦਾ ਬਹਾਨਾ ਬਣਾ ਲੈਂਦਾ ਹਾਂ ਕਿ ਮੈਂ ਇੱਧਰ ਕੰਮ ਆਇਆ ਸੀ ਤੇ ਮੈਂ ਸੋਚਿਆ ਕਿ ਗੱਡੀ ਛੱਡ ਆਉਂਦਾ ਹਾਂ, ਨਾਲੇ ਸਾਰੇ ਖੁਸ਼ ਹੋ ਜਾਣਗੇ ਤੇ ਨਾਲੇ ਮੇਰੀ ਵੀ ਤਾਰੀਫ ਹੋ ਜਾਏਗੀ ਕਿ ਜਵਾਈ ਇਹਨਾਂ ਦਾ ਆਪਣੇ ਆਪ ਗੱਡੀ ਵਾਪਸ ਕਰਨ ਆ ਗਿਆ। ਪਰ ਜਦੋਂ ਵਿੱਕੀ ਕਵਲ ਘਰ ਪਹੁੰਚਦਾ ਹੈ ਗੱਡੀ ਲੈ ਕੇ, ਤਾਂ ਅੱਗੋਂ ਕਵਲ ਉਸ ਨੂੰ ਕਹਿੰਦਾ ਹੈ ਕਿ ਗੱਡੀ ਦਾ ਕੀ ਹਾਲ ਕਰ ਰੱਖਿਆ ਹੈ। ਇਹ ਸੁਣ ਕੇ ਵਿੱਕੀ ਹੈਰਾਨ ਰਹਿ ਜਾਂਦਾ ਹੈ। ਵੀਡੀਓ ਚੰਗੀ ਲੱਗੀ ਤਾਂ।